ਮੇਰੇ 59 ਜੀ।
39 ਸਾਲ ਦੇ। ਤੁਹਾਡਾ ਪਿੰਡ ਅਤੇ ਤੁਹਾਡਾ ਜ਼ਿਲ੍ਹਾ ਕਿਹੜਾ ਹੈ?
ਪਿੰਡ ਮੇਰਾ ਨਾਰੂ ਨੰਗਲ ਜੀ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਨੌਰੂ ਰੰਗ, ਕੀ ਨਾਮ ਹੈ?
ਨਾਰੂ ਨੰਗਲ ਜੀ, ਨਾਰੂ ਨੰਗਲ, NAR।
Naru Nangal.
ਹਾਂਜੀ, ਨਾਰੂ ਨੰਗਲ, ਡਿਸਟ੍ਰਿਕਟ ਹੁਸ਼ਿਆਰਪੁਰ ਜੀ।
ਇਹ ਤਹਿਸੀਲ ਕਿਹੜੀ ਹੈ?
ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਹੈ।
ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਬਾਹਰ ਆਇਆਂ ਨੂੰ?
ਮੈਨੂੰ ਹੋ ਗਿਆ ਜੀ ਮੈਕਸੀਮਮ 27 ਸਾਲ, 28 ਸਾਲ ਹੋ ਗਿਆ ਜੀ, 28 ਸਾਲ ਮੈਕਸੀਮਮ।
28 ਸਾਲ ਹੋ ਗਏ ਤੇ ਤੁਹਾਡੀ ਉਮਰ ਜਿਹੜੀ ਹੈ 39 ਸਾਲ ਹੈ,
ਹਾਂਜੀ। ਨਹੀਂ ਜੀ, 59 ਸਾਲ ਮੇਰੀ ਉਮਰ ਆ, 49, 59 ਜੀ, 50, 59 ਸਾਲ।
59 ਸਾਲ ਦੀ ਉਮਰ ਹੈ। ਆਈ ਸੀ।
ਹਾਂਜੀ, 61 60 ਜੀ।
ਸ਼ਾਦੀਸ਼ੁਦਾ ਹੋ? ਸ਼ਾਦੀਸ਼ੁਦਾ ਹੋ, ਕੁਆਰੇ ਹੋ ਜਾਂ ਤੁਸੀਂ ਸਿੰਗਲ ਹੋ ਜਾਂ ਕੀ ਹੋ?
ਸ਼ਾਦੀਸ਼ੁਦਾ ਹਾਂ ਜੀ।
ਸ਼ਾਦੀਸ਼ੁਦਾ। ਬੱਚੇ ਕਿੱਥੇ ਨੇ?
ਬੱਚੇ ਮੇਰੇ ਪਹਿਲੇ ਜੀ ਅਮਰੀਕਾ ਆ।
ਕਿੰਨੇ ਬੱਚੇ ਨੇ ਬਾਪ ਹੋ?
ਮੈਂ ਦੋ ਦਾ ਜੀ।
ਤੁਹਾਡੀ ਵਾਈਫ?
ਉਹ ਇੱਥੇ ਅਮਰੀਕਾ 'ਚ ਭਾਜੀ, ਉਹ ਮੈਂਸ਼ਨ ਨਹੀਂ ਕਰਨਾ ਚਾਹੁੰਦਾ, ਅਮਰੀਕਾ 'ਚ ਹੀ ਆ।
ਅੱਛਾ, ਤੁਸੀਂ ਬਾਰੇ ਮਤਲਬ ਤੁਹਾਡੇ ਤੋਂ ਵੱਖਰੇ ਰਹਿੰਦੇ ਨੇ ਉਹ?
ਹਾਂਜੀ।
ਓਕੇ, ਠੀਕ ਹੈ। ਬੱਚੇ ਵੱਖਰੇ ਨੇ ਤੇ ਵਾਈਫ ਵੀ ਵੱਖਰੀ ਹੈ, ਪਰ ਤੁਸੀਂ ਸੈਪਰੇਟ ਰਹਿੰਦੇ।
ਹਾਂਜੀ।
ਕਿੰਨੇ ਸਾਲ ਹੋ ਗਏ ਵਾਈਫ ਨੂੰ ਨਹੀਂ ਮਿਲੇ ਤੁਸੀਂ?
ਮੈਨੂੰ ਹੋ ਗਿਆ ਜੀ, ਸਮਝ ਲਾ 22 ਸਾਲ ਹੋ ਗਏ ਜੀ।
22 ਸਾਲ ਹੋ ਗਏ ਆ, ਤਾਂ ਤੁਸੀਂ ਹਾਲੇ ਵੀ ਉਹਨੂੰ ਵਾਈਫ ਕਹਿ ਰਹੇ ਹੋ? ਮਤਲਬ ਤੁਹਾਡਾ ਡਿਵੋਰਸ ਹੋਇਆ ਆ?
ਹਾਂਜੀ, ਡਿਵੋਰਸ ਹੋਇਆ ਹੈ।
ਹਾਂ, ਤੁਸੀਂ ਇਹ ਕਹੋ ਕਿ ਅਸੀਂ ਸ਼ਾਦੀਸ਼ੁਦਾ ਨਹੀਂ ਹੈ, ਡਿਵੋਰਸ ਹੈ ਸਾਡਾ।
ਹਾਂਜੀ।
22 ਸਾਲ ਤੋਂ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਨਹੀਂ ਕੀਤੀ, ਨਾ ਵੇਖਿਆ, ਨਾ ਬੱਚੇ ਨੇ ਆਪਣੀ ਮਾਂ ਦਾ ਪਿਓ ਦਾ ਮੂੰਹ ਵੇਖਿਆ, ਨਾ ਪਿਓ ਨੇ ਆਪਣੇ ਬੱਚਿਆਂ ਦਾ ਮੂੰਹ ਵੇਖਿਆ 22 ਸਾਲ ਤੋਂ।
ਨਹੀਂ ਜੀ। ਨਹੀਂ ਜੀ।
ਕਦੇ ਫੋਨ ਬੱਚੇ ਵੀ ਨਹੀਂ ਕਰਦੇ।
ਨਹੀਂ ਜੀ।
ਤੁਹਾਡੇ ਮਨ ਦੇ ਵਿੱਚ ਤੜਫੜ ਨਹੀਂ ਹੈ ਬੱਚਿਆਂ ਪ੍ਰਤੀ?
ਬਹੁਤ ਆ ਜੀ, ਗਾਹਾਂ ਜਾ ਕੇ ਦੱਸਾਂਗਾ ਜੀ।
ਓਕੇ ਜੀ, ਤੁਸੀਂ ਉਦਾਸ ਨਹੀਂ ਹੋਣਾ, ਤੁਹਾਡਾ ਸਾਥ ਦੇਵਾਂਗੇ। ਤੁਹਾਡੇ ਘਰਦਿਆਂ ਨੇ ਤੁਹਾਨੂੰ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕੀਤਾ, ਇਹ ਸੱਚ ਹੈ?
ਠੀਕ ਹੈ ਜੀ। ਹਾਂਜੀ।
ਓਕੇ, ਸੋ ਤੁਹਾਡੀ ਸਟੋਰੀ ਟੈਲੀਕਾਸਟ ਅਸੀਂ ਕਰਨ ਜਾ ਰਹੇ ਹਾਂ ਔਰ ਅਸੀਂ ਜਾਣਨਾ ਚਾਹਾਂਗੇ ਕਿ ਤੁਹਾਡੇ ਨਾਲ ਧੋਖਾ ਕੀਤਾ, ਧੋਖਾ ਕਿਹਨੇ ਕੀਤਾ, ਧੋਖਾ ਕੀ ਕੀਤਾ, ਉਹ ਅਸੀਂ ਸਟੋਰੀ ਕਵਰ ਕਰਦੇ ਹਾਂ ਔਰ ਤੁਸੀਂ ਸਾਨੂੰ ਆਗਿਆ ਦੇ ਟੈਲੀਕਾਸਟ ਕਰਨ ਲਈ।
Yes sir.
ਜੀ। ਟੈਲੀਟਾਈਮ ਬਹੁਤ ਵੱਡੀ ਸੇਲ ਲੱਗੀ ਹੋਈ ਹੈ ਅਤੇ ਨਾਲ ਦੱਸੀਏ ਕਿ ਕਰਜ਼ਾ ਮਾਫ ਕਰਾਉਣ ਦੇ ਵਾਸਤੇ ਅਹਿਮਦ ਮਾਲਕ ਨੂੰ ਕਾਲ ਕਰ ਲਓ, ਤੁਹਾਡਾ ਕਰਜ਼ਾ ਮਾਫ। ਨੰਬਰ ਹੈ ਕਰਜ਼ਾ ਮਾਫ ਕਰਾਉਣ ਲਈ 905 783 1922। ਮਾਸਟਰ ਜਿਊਲਰ ਜੋ ਕਿ ਟੈਲੀ ਟਾਈਮ ਦੇ ਨਾਲ ਹੈ, BRAMPTON ਵਿੱਚ ਮਾਊਂਟਨ ਪਲਾਜ਼ਾ ਦੇ ਵਿੱਚ, ਜਿੱਥੇ ਕਿ ਤੁਸੀਂ ਸੋਨੇ ਦੇ ਟਾਪਸ, ਰਿੰਗ ਅਤੇ ਜਿਹੜੇ ਆਪਣੇ ਇਹ ਰਿੰਗ ਨੇ ਉਹ ਤੁਹਾਨੂੰ ਫ੍ਰੀ ਦਿੱਤੇ ਜਾਂਦੇ ਨੇ।
ਫੋਟੋ ਢੱਕੀ ਗੋਲ ਕਰਕੇ ਫੋਟੋ ਮੇਰੇ ਕੇਸ ਚ।
ਇੱਕ ਮਿੰਟ ਜਸਵਿੰਦਰ ਜੀ, ਤੁਹਾਡੀ ਆਵਾਜ਼ ਆ ਰਹੀ ਹੈ, ਪਲੀਜ਼ ਸਾਇਲੈਂਟ ਰਹਿਣਾ।
ਤੁਸੀਂ ਆਪਣੇ ਇੰਗਲੈਂਡ ਦੇ ਵਿੱਚ ਕਿਹਦੇ ਨਾਲ ਰਹਿ ਰਹੇ ਹੋ? ਇਕੱਲੇ ਰਹਿ ਰਹੇ ਹੋ ਜਾਂ ਫਿਰ ਤੁਹਾਡੇ ਨਾਲ ਕੋਈ ਕਿਰਾਏਦਾਰ ਹੈ ਜਾਂ ਤੁਹਾਡਾ ਕੋਈ ਕਜ਼ਨ ਹੈ?
ਨਹੀਂ, ਮੈਂ ਮੈਰਿਜ ਕਰਾਈ ਆ ਜੀ ਇੱਥੇ।
ਤੁਸੀਂ ਅੱਛਾ ਇੰਗਲੈਂਡ 'ਚ ਮੈਰਿਜ ਕਰਾਈ ਹੈ।
ਹਾਂਜੀ।
ਇੰਗਲੈਂਡ ਵਿੱਚ ਮੈਰਿਜ ਕਰਾਈ ਜਿਹਦੇ ਨਾਲ ਉਹ ਆਪਣੇ ਇੰਡੀਅਨ ਹੈ ਔਰਤ ਜਾਂ ਫਿਰ ਕੋਈ ਨਾਨ ਇੰਡੀਅਨ ਹੈ?
ਇੰਡੀਅਨ ਆ ਜੀ।
ਇੰਡੀਅਨ ਹੈ। ਔਰ ਤੁਸੀਂ ਲਾਵਾਂ ਲਈਆਂ ਜਾਂ ਫਿਰ ਉਂਝ ਰਹਿ ਰਹੇ ਹੋ?
ਨਹੀਂ, ਉਂਝ ਰਹਿ ਰਿਹਾ ਜੀ।
ਅੱਛਾ ਜੀ, ਕਿੰਨੇ ਸਾਲ ਤੋਂ ਇਕੱਠੇ ਰਹਿ ਰਹੇ ਹੋ?
ਇਕੱਠੇ ਜੀ ਸਾਨੂੰ 10 ਸਾਲ ਹੋ ਗਏ ਜੀ।
10 ਸਾਲ ਹੋ ਗਏ ਨੇ। ਸੋ ਤੁਸੀਂ ਤੁਹਾਡੇ ਕਿੰਨੇ ਪਰਿਵਾਰ ਦੇ ਮੈਂਬਰ ਨੇ?
ਹਾਂਜੀ। ਅਸੀਂ ਦੋ ਹੀ ਹਾਂ ਜੀ।
ਨਹੀਂ, ਤੁਹਾਡੇ ਕਿੰਨੇ ਭੈਣ ਭਰਾ ਆ?
ਅਸੀਂ ਚਾਰ ਭਰਾ ਸੀਗੇ ਜੀ।
ਚਾਰ ਭਰਾ ਸੀ,
ਦੋ ਦੀ ਡੈਥ ਹੋ ਗਈ ਉਹ ਆ ਜੀ।
ਦੋ ਪੂਰੇ ਹੋ ਗਏ ਨੇ ਤੇ ਦੋ ਜੀਂਦੇ ਨੇ।
ਹਾਂਜੀ।
ਇੱਕ ਤੁਸੀਂ ਹੋ ਤੇ ਇੱਕ ਤੁਹਾਡਾ ਭਰਾ ਇੰਡੀਆ ਵਿੱਚ ਹੈ।
ਹਾਂਜੀ। ਨਹੀਂ, ਉਹ ਆਸਟ੍ਰੇਲੀਆ ਵਿੱਚ ਆ ਜੀ।
ਅੱਛਾ, ਉਹ ਨਾਮ ਕੀ ਹੈ ਜਿਹੜਾ ਆਸਟ੍ਰੇਲੀਆ ਵਿੱਚ ਹੈ?
ਬਲਵਿੰਦਰ, ਸਰਦਾਰ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਤੁਹਾਡੇ ਤੋਂ ਵੱਡੇ ਨੇ?
ਹਾਂਜੀ।
ਕਿੰਨੀ ਉਮਰ ਹੈ ਉਹਨਾਂ ਦੀ?
ਮੈਕਸੀਮਮ 74 ਤੋਂ ਓਵਰ ਆ ਜੀ।
74 ਸਾਲ ਤੋਂ ਉਹ ਆਸਟ੍ਰੇਲੀਆ ਵਿੱਚ ਕਿਹਦੇ ਨਾਲ ਰਹਿੰਦੇ ਨੇ? ਬੱਚੇ ਨੇ ਉਹਨਾਂ ਦੇ?
ਹਾਂਜੀ, ਬੱਚੇ ਆ ਉਹਨਾਂ ਦੇ ਉੱਥੇ ਜੀ।
ਆਈ ਸੀ। ਸੋ ਤੁਸੀਂ ਤੁਹਾਡੇ ਮਾਤਾ ਪਿਤਾ ਜੀ ਜੀਂਦੇ ਆ ਜਾਂ ਨਹੀਂ?
ਨਹੀਂ ਜੀ, ਡੈਡੀ ਜੀ ਵੀ ਐਕਸਪਾਇਰ ਆ, ਮੰਮੀ ਵੀ ਐਕਸਪਾਇਰ ਆ।
ਅੱਛਾ, ਮਾਮ ਡੈਡ, ਤੁਸੀਂ ਉਹਨਾਂ ਨੂੰ ਜ਼ਿੰਦਗੀ ਵਿੱਚ ਕਿੰਨੇ ਸਾਲ ਦਾ ਤੁਹਾਡਾ ਵਿਛੋੜਾ ਰਿਹਾ ਆ?
ਮੰਮ ਨਾਲ ਤਾਂ ਜੀ 27 28 ਸਾਲੇ ਵਿਛੋੜਾ ਰਹਿ ਗਿਆ।
ਹਾਂ ਹਾਂ।
ਤੇ ਪਾਪਾ ਜੀ ਪੂਰੇ ਹੋਏ ਸੀ 1988 ਦੇ ਵਿੱਚ, 1988 ਵਿੱਚ ਪਾਪਾ ਜੀ, ਉਦੋਂ ਮੈਂ ਇੰਡੀਆ ਸੀ, ਪਾਪਾ ਜੀ ਪੂਰੇ ਹੋ ਗਏ ਸੀ।
ਸੋ ਤੁਸੀਂ ਜਦੋਂ ਕੈਨੇਡਾ ਦੇ ਵਿੱਚ, ਅਮਰੀਕਾ ਸੌਰੀ ਇੰਗਲੈਂਡ ਦੇ ਵਿੱਚ ਆਏ ਆ ਆਪਣੀ ਮਾਤਾ ਜੀ ਦੀ ਦੇਖਭਾਲ ਲਈ, ਤੁਸੀਂ ਉਹਨਾਂ ਨੂੰ ਪੈਸੇ ਵਗੈਰਾ ਭੇਜਦੇ ਰਹੇ ਆ ਪਾਉਂਡ ਜਾਂ ਨਹੀਂ?
ਨਹੀਂ, ਭੇਜਦੇ ਰਹੇ ਜੀ, ਭੇਜੇ ਆ ਜੀ।
ਅੱਛਾ, ਲੁੱਕ ਆਫਟਰ।
ਜਿੱਦਾਂ ਇੱਥੋਂ, ਹਾਂ, ਇੱਥੇ ਬੰਦਿਆਂ ਨੂੰ ਪੈਸੇ ਦੇ ਦਿਓ ਉੱਤੇ, ਜਾਂ ਉਹ ਦੇ ਜਾਂਦੇ ਸੀ ਉੱਤੇ।
ਤੁਸੀਂ ਤੁਹਾਡੀ ਜਿਹੜੀ ਹੁਣ ਤੁਸੀਂ ਰਹਿੰਦੇ ਹੋ ਇੰਗਲੈਂਡ ਦੇ ਕਿਹੜੇ ਸ਼ਹਿਰ ਵਿੱਚ ਹੋ?
ਮੈਂ ਬਰਮਿੰਘਮ ਵਿੱਚ ਸੀ, ਬਰਮਿੰਘਮ।
ਬਰਮਿੰਘਮ। ਕੰਮ ਕੀ ਕਰਦੇ ਹੋ ਆਪ ਜੀ?
ਭਾਈ ਮੈਂ ਕੰਸਟਰਕਸ਼ਨ ਸਾਈਡ ਦਾ ਕੰਮ ਕਰਦਾ ਸੀਗਾ, ਫਿਰ ਆਪਣਾ ਕੰਮ ਖੋਲ੍ਹਿਆ ਸੀਗਾ।
ਹਾਂਜੀ।
ਤੇ 2002 ਦੇ ਵਿੱਚ ਮੇਰੀ ਹਾਰਟ ਬਾਈਪਾਸ ਸਰਜਰੀ ਹੋ ਗਈ ਸੀਗੀ ਜੀ, ਮੇਰੇ ਬਾਈਪਾਸ ਹੋ ਗਿਆ ਸੀ।
ਓ ਮਾਈ, ਓ ਵੈਰੀ ਸੈਡ। ਹੁਣ ਠੀਕ ਹੋ ਆਪ ਜੀ? ਸੇ ਠੀਕ ਹੈ?
ਨਹੀਂ, BASSI ਸਾਹਿਬ ਮੇਰੇ ਦੋ ਵਾਰੀ ਓਪਨ ਹੋ ਹਟਿਆ, ਉਹਨਾਂ ਕੋਲ ਸੈੱਟ ਨਹੀਂ ਆਇਆ ਤੇ ਹਜੇ ਫੇਰ ਵੇਟ ਕਰਦਾ ਥਰਡ ਟਾਈਮ ਦੀ ਓਪਨ ਦੀ।
ਓ ਗੋਡ, ਖਿਆਲ ਰੱਖਣਾ ਆਪਣੀ ਸਿਹਤ ਦਾ, ਸਿਹਤ ਬਹੁਤ ਜ਼ਰੂਰੀ ਹੈ। ਸਟ੍ਰੈਸ ਨਹੀਂ ਲੈਣੀ ਬਹੁਤੀ ਜ਼ਿੰਦਗੀ ਵਿੱਚ। ਪੈਸੇ ਨੇ ਆਉਂਦੇ ਜਾਂਦੇ ਰਹਿਣਾ, ਸਭ ਕੁਝ ਸੁਣਦੇ ਰਹਿਣਾ, ਚੰਗੇ ਮਾੜੇ ਦਿਨ ਦੇਖਣੇ ਪੈਣੇ ਆ, ਪਰ ਸਿਹਤ ਦਾ ਖਿਆਲ ਰੱਖਣਾ।
ਨਹੀਂ ਜੀ, ਉਹ ਨਹੀਂ ਮੈਂ ਦਿਲ ਛੱਡਦਾ, ਵਾਹਿਗੁਰੂ ਦਾ ਸ਼ੁਕਰ ਆ ਬਾਬੂ ਜੀ, BASSI ਸਾਹਿਬ, ਮੈਂ ਉਹਦਾ ਬਸ ਉਹਦੇ ਰਜ਼ਾ 'ਚ ਹੀ ਆ।
ਤੁਹਾਡੀ ਅਸੀਂ ਪੂਰੀ ਮਦਦ ਕਰਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਜਸਵਿੰਦਰ ਸਿੰਘ ਹੈ, ਤੁਹਾਡੇ ਦੋ ਚਾਰ ਭਰਾ ਸੀ, ਇੱਕ ਤੁਸੀਂ ਤੇ ਇੱਕ ਜਿੰਦਾ ਤੇ ਬਾਕੀ ਪਰਿਵਾਰ ਰੱਬ ਨੂੰ ਪਿਆਰਾ ਹੋ ਚੁੱਕਾ।
ਹਾਂਜੀ,
ਓਕੇ, ਮੈਂ ਜਾਣਨਾ ਚਾਹੁੰਦਾ ਤੁਹਾਡੇ ਪਰਿਵਾਰ ਜਿਹੜਾ ਆ ਬਾਕੀ ਦਾ ਉਹ ਇੰਡੀਆ ਵਿੱਚ ਕੋਈ ਨਹੀਂ ਹੈ ਹੁਣ, ਸਾਰੇ ਸਾਰੇ ਬਾਹਰ ਨੇ।
ਸਾਰੇ ਬਾਹਰ ਆ ਜੀ।
ਅੱਛਾ, ਤੁਹਾਡੇ ਬਲਵਿੰਦਰ ਨੇ, ਤੁਹਾਡੇ ਵੱਡੇ ਭਰਾ ਨੇ ਤੁਹਾਡਾ ਧੋਖਾ ਕੀ ਕੀਤਾ?
ਇਹ ਇੱਦਾਂ ਜੀ, 2016 ਦੇ ਵਿੱਚ ਮੇਰੀ ਮਦਰ ਪੂਰੀ ਹੋਈ ਆ ਜੀ, ਅਪ੍ਰੈਲ ਮਹੀਨੇ ਦੀ 25 ਨੂੰ।
ਜੀ।
ਇਹਦਾ 15 ਤਰੀਕ ਨੂੰ ਮੈਂ ਮਾਮੂ ਨੂੰ ਫੋਨ ਕਰਦਾ ਜੀ ਸ਼ਾਮ ਨੂੰ।
15 ਮਈ ਨੂੰ
ਇਹਨੇ 15 ਅਪ੍ਰੈਲ ਨੂੰ, ਸੌਰੀ 24 ਅਪ੍ਰੈਲ ਨੂੰ, 25 ਨੂੰ ਤਾਂ ਮਾਮ ਪੂਰੇ ਹੁੰਦੇ ਆ।
ਪੂਰੇ ਮਈ ਵਿੱਚ ਪੂਰੇ ਹੋਏ ਆ।
ਅਪ੍ਰੈਲ ਵਿੱਚ ਜੀ, ਚੌਥੇ ਮਹੀਨੇ 'ਚ ਅਪ੍ਰੈਲ 'ਚ।
ਅਪ੍ਰੈਲ ਕਿੰਨੀ ਨੂੰ ਪੂਰੇ ਹੋਏ ਮਦਰ?
ਹਾਂਜੀ,
ਅਪ੍ਰੈਲ ਕਿੰਨੀ ਨੂੰ ਪੂਰੇ ਹੁੰਦੇ ਨੇ?
ਅਪ੍ਰੈਲ 16 ਨੂੰ।
16 ਨੂੰ ਪੂਰੇ ਹੁੰਦੇ ਮਾਤਾ ਜੀ ਦੀ ਮੌਤ ਹੋ ਜਾਂਦੀ ਆ।
ਹਾਂਜੀ,
ਤੁਸੀਂ ਮਾਤਾ ਜੀ ਨੂੰ ਕਦੋਂ ਫੋਨ ਕਰਦੇ ਹੋ?
ਮਾਤਾ ਜੀ ਦੇ ਪਹਿਲਾਂ ਸੱਟ ਲੱਗ ਗਈ ਸੀ। ਮਾਤਾ ਜੀ ਨੂੰ ਤਾਂ ਮੈਂ ਰੋਜ਼ ਹੀ ਫੋਨ ਕਰਦਾ ਸੀ ਬਿਫੋਰ ਇਹ ਤੋਂ, ਮੈਂ ਸਾਰੀ ਰੋਜ਼ ਹੀ ਗੱਲ ਕਰਦਾ ਸੀ ਬੀਬੀ ਜੀ ਉਹਨਾਂ ਨਾਲ।
ਤੁਹਾਡੀ ਆਖਰੀ ਗੱਲ ਕਦੋਂ ਹੋਈ ਮਾਤਾ ਜੀ ਨਾਲ?
ਆਖਰੀ ਮੇਰੀ ਹੋਈ ਆ ਮਾਤਾ ਜੀ ਨਾਲ ਗੱਲ ਮਰਨੇ ਤੋਂ 1 ਘੰਟਾ ਪਹਿਲਾਂ ਜੀ।
ਓ ਮਾਈ ਗੋਡ, ਮਤਲਬ ਤੁਹਾਡੀ ਗੱਲ 16 ਅਪ੍ਰੈਲ ਨੂੰ ਹੁੰਦੀ ਆ।
ਹਾਂਜੀ, ਮਰਨੇ ਤੋਂ 16 ਦੀ 20 ਦੇ ਵਿੱਚ ਮੰਮੀ ਪੂਰੀ ਹੋਈ ਆ। ਮੈਨੂੰ ਬਾਬੂ ਜੀ ਬਸ ਇਹ ਡੇਟ ਦਾ ਡੈਥ ਦਾ ਨਹੀਂ, 1 ਘੰਟਾ ਮੇਰੀ ਪਹਿਲਾਂ ਮਾਮਾ ਨਾਲ ਮੇਰੀ ਗੱਲ ਹੋਈ ਆ।
ਓਕੇ, ਨੋ ਪ੍ਰੋਬਲਮ। ਹੁਣ ਅਸੀਂ ਇੱਕ 2 ਮਿੰਟ ਲਈ ਕਮਰਸ਼ੀਅਲ ਬ੍ਰੇਕ ਲੈ ਰਹੇ ਹਾਂ। ਅਸੀਂ ਜਾਣਨਾ ਚਾਹੁੰਦੇ ਤੁਹਾਡੇ ਨਾਲ ਧੋਖਾ ਕੀ ਹੋਇਆ, ਤੁਹਾਡੇ ਭਰਾ ਨੇ ਧੋਖਾ ਤੁਹਾਡੇ ਨਾਲ ਕੀਤਾ ਕੀ ਆ?
ਹਾਂਜੀ, ਓਕੇ ਜੀ, ਠੀਕ ਆ ਜੀ।
ਨਹੀਂ, ਤੁਹਾਡੇ ਭਰਾ ਨੇ ਤੁਹਾਡੇ ਨਾਲ ਧੋਖਾ ਕੀ ਕੀਤਾ?
ਧੋਖਾ ਜੀ, ਉਹ ਜਿਹੜੀ ਮਾਮੇ ਦੀ ਜ਼ਮੀਨ ਸੀ ਉਹਦੀ ਜਾਲੀ ਵਸੀਅਤ ਕਰਕੇ ਆਪਣੇ ਨਾਲ ਜ਼ਮੀਨ ਸਾਰੀ ਚੜਾ ਲਈ ਉਹ।
ਕਿੰਨੀ ਜ਼ਮੀਨ ਤੁਹਾਨੂੰ ਆਉਣੀ ਸੀ ਜਿਹੜੀ ਕਿ ਤੁਹਾਡੇ ਨਾਲ ਧੋਖੇ ਨਾਲ ਲੈ ਗਿਆ, ਔਰ ਅਸੀਂ ਤੁਹਾਡੀ ਵਾਪਸ ਕਰਾਵਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ।
ਇਹ 3 ਕਿੱਲੇ ਜ਼ਮੀਨ ਸਾਂਝੀ ਆ BASSI ਜੀ।
ਮੰਨੇ ਤੁਹਾਨੂੰ ਕਿੰਨੀ ਜ਼ਮੀਨ ਆਉਣੀ ਸੀ?
ਮੈਨੂੰ 1.5 1 ਕਿੱਲਾ ਤੇ 7 ਕਨਾਲਾਂ ਆਉਂਦੀ ਸੀਗੀ ਜੀ, ਤੇ 27 ਕਨਾਲਾਂ ਜ਼ਮੀਨ ਆ।
ਇੱਕ ਜਦਕਿ ਤੁਹਾਡੇ ਕੋਲ ਟੋਟਲ ਜ਼ਮੀਨ ਕਿੰਨੀ ਸੀ?
ਉਸ ਟੋਟਲ ਸਾਡੇ ਕੋਲ 27 ਕਨਾਲਾਂ ਜਗ੍ਹਾ ਜੀ। ਉਹ 27 ਕਨਾਲਾਂ ਦੇ ਵਿੱਚੋਂ ਕੋਈ ਗੁਰਦੁਆਰੇ ਨੂੰ ਦੇਤੀ ਆ ਜੀ।
ਮਤਲਬ ਅੱਧੀ ਤੁਹਾਨੂੰ ਕਿੰਨੀ ਆਉਂਦੀ ਹੈ ਤੇ ਅੱਧੀ ਭਰਾ ਨੂੰ ਕਿੰਨੀ ਆਉਂਦੀ ਹੈ?
13-13 ਕਨਾਲਾਂ ਆਉਣੀ ਆ ਜੀ।
ਹੁਣ 13 ਕਨਾਲ ਤੁਹਾਡੀ ਜ਼ਮੀਨ ਹੈ, ਉਹ ਤੁਹਾਡਾ ਭਰਾ ਆਪਣੇ ਨਾਂ ਕਰਾ ਗਿਆ,
ਇਹ ਆਪਣੇ ਨਾਂ ਕਰਾ ਗਿਆ ਹੈ ਜੀ।
ਤੁਹਾਡੇ ਨਾਂ ਤੇ ਕੋਈ ਜ਼ਮੀਨ ਨਹੀਂ ਹੁਣ।
ਨਹੀਂ, ਜਿਹੜੀ ਮੇਰੀ ਸੈਪਰੇਟ ਆ ਉਹ ਮੇਰੇ ਨਾਂ ਤੇ, ਜਿਹੜੀ ਮੇਰੀ ਆਪਣੀ ਉਹ ਮੇਰੇ ਨਾਂ, ਜਿਹੜੀ ਮੰਮ ਨਾਲ ਉਹ ਮੈਨੂੰ ਆਉਂਦੀ ਸੀ ਉਹ ਆਪਣੇ ਨਾਂ ਕਰਾ ਗਿਆ ਆ।
ਜਿਹੜੇ ਤੁਹਾਡੇ ਫਾਦਰ ਮਰਨ ਤੋਂ ਬਾਅਦ ਜ਼ਮੀਨ ਤੁਹਾਡੀ ਮਦਰ ਨੂੰ ਆਈ ਸੀ, ਉਹਦਾ ਤੁਹਾਨੂੰ ਅੱਧਾ ਮਿਲਣਾ ਸੀ, ਉਹਦਾ ਅੱਧ ਤੁਹਾਨੂੰ ਮਿਲਿਆ ਨਹੀਂ, ਉਹ ਆਪਣੇ ਨਾਂ ਸਾਰੀ ਕਰਾ ਗਿਆ।
ਹਾਂਜੀ, ਉਹ ਆਪਣੇ ਨਾਂ ਕਰਾ ਗਿਆ ਹੈ ਜੀ।
ਅੱਛਾ, ਉਹ ਕਿੰਨੀ ਜ਼ਮੀਨ ਹੈ? ਇੱਕ ਖੇਤ ਤੇ ਕਿੰਨੇ ਕਨਾਲ?
ਇੱਕ ਕਿੱਲਾ 5 ਕਨਾਲਾਂ ਜੀ ਉਹ।
ਇੱਕ ਕਿੱਲਾ ਤੇ 5 ਕਨਾਲਾਂ ਕਿੰਨੇ ਦੀ ਹੋਊਗੀ?
ਇਹ ਹੈਗੀ ਇਸ ਵੇਲੇ 32-33 ਲੱਖ ਦੀ ਆ ਜੀ।
33 ਲੱਖ ਦਾ ਧੋਖਾ ਕੀਤਾ ਤੁਹਾਡੇ ਭਰਾ ਨੇ, ਬਲਵਿੰਦਰ ਨੇ।
ਹਾਂਜੀ, ਤੇ ਇੱਕ ਪਲਾਟ ਵਾ ਜੀ।
ਪਲਾਟ ਜਿਹੜਾ ਹੈ ਉਹ ਕਿੰਨੀ ਕੀਮਤ ਦਾ ਹੈ?
ਉਹ ਪਲਾਟ ਇਸ ਵੇਲੇ 21-22 ਲੱਖ ਦਾ ਹੈ ਜੀ, 10 ਮਰਲੇ ਜਗ੍ਹਾ ਆ ਉਹ।
ਉਹ ਪਲਾਟ ਕਿਹਦਾ ਸੀ?
ਉਹ ਪਲਾਟ ਸੀਗਾ ਤਾਂ ਮੇਰਾ ਹੀ, ਮੈਂ ਆਪਣੀ ਮੰਮ ਦੇ ਨਾਂ ਕਰਾਇਆ ਸੀਗਾ ਜੀ। ਤੇ ਉਹਦੀਆਂ ਨੀਆਂ ਬਗਲਦੇ ਸੀ BASSI ਸਾਹਿਬ। ਮੰਮ ਦੀ ਹੋ ਗਈ ਡੈਥ ਨੀਆਂ ਬਗਲਦਿਆਂ ਤੇ। ਜੇ ਮਾਂ ਜੀਂਦੀ ਹੁੰਦੀ ਤੇ ਮੈਨੂੰ ਕਹਿੰਦੀ ਵੀ ਰਹੀ, ਮੈਂ ਕਿਹਾ ਬੀਬੀ ਹਜੇ ਨਹੀਂ, ਹਜੇ ਨਹੀਂ, ਕੁਛ ਨਹੀਂ ਕਰਨਾ, ਤੂੰ ਨੀਆਂ ਬਗਲ ਤੇ ਅਸੀਂ ਮਕਾਨ ਬਣਾਉਣਾ।
ਆਈ ਸੀ। ਓਕੇ, ਮੈਂ ਸਮਝ ਗਿਆ ਤੁਹਾਡੀ, ਮੈਂ ਸਟੋਰੀ ਕਵਰ ਕਰ ਰਿਹਾ। ਅਸਲ ਤੁਹਾਡੇ ਨਾਲ ਧੋਖਾ ਤਕਰੀਬਨ ਤੁਹਾਡੇ ਭਰਾ ਨੇ ਲਗਭਗ ਕੋਈ 50,000 ਦਾ ਕੀਤਾ, 50 ਲੱਖ ਦਾ।
50 ਕੁ ਲੱਖ ਜੀ, ਨਾਲ ਹਜੇ ਮੇਰੀਆਂ ਲੱਕੜਾਂ ਇਹਨੂੰ ਵਢਾਈਆਂ, ਸਪੈਦੇ ਵਢਾਇਓ ਆ, ਹਜੇ ਜੜ੍ਹਾਂ ਤੋਂ ਪਟਾਤੇ ਹੋ ਆ।
ਕਿ ਸਫੈਦੇ ਵਢਾ ਦਿੱਤੇ। ਟੋਟਲ ਕਿੰਨਾ ਕੁ ਖਰਚਾ ਜਿਹੜਾ, ਮਤਲਬ ਟੋਟਲ ਮਿਲਾ ਕੇ ਕਿੰਨਾ ਤੁਹਾਡੇ ਨਾਲ ਫਰਾਡ ਹੋਇਆ?
70 ਕੁ ਲੱਖ ਤੇ, 70 ਕੁ ਲੱਖ ਤੇ ਚਲਾ ਗਿਆ ਹੈ ਜੀ।
70 ਲੱਖ ਤੁਹਾਡਾ ਖਾ ਗਿਆ ਤੁਹਾਡਾ ਭਰਾ ਬਲਵਿੰਦਰ ਸਿੰਘ, 70 ਸਾਲ ਦੀ ਉਮਰ ਦਾ, 74 ਸਾਲ ਦੀ ਉਮਰ ਦਾ।
74 ਸਾਲ ਦੀ ਉਮਰ ਦਾ ਪਲਾਟ। ਇਹ ਤਾਂ ਜਿਹੜਾ ਹੁਣ ਮੈਂ ਪਲਾਟ ਦੀ ਤੁਹਾਨੂੰ ਗੱਲ ਕਰਦਾ, 24-25 ਲੱਖ ਦਾ ਪਲਾਟ ਵਾ। ਇਹ ਮੈਨੂੰ ਕਹਿੰਦਾ ਸੀ ਇਹ ਤਾਂ 50,000 ਰੁਪਏ ਨੂੰ ਮੰਨ ਲਾ ਨਹੀਂ ਤੇ ਕੋਲ ਲੈ ਰਿਹਾ, ਤੇ ਇਹਨੇ ਸੌਦਾ ਕੀਤਾ ਸੀ BASSI ਸਾਹਿਬ 21 ਲੱਖ ਰੁਪਏ ਦਾ।
ਨੋ ਪ੍ਰੋਬਲਮ, don't worry, ਅਸੀਂ ਲਾਈਨ ਨੂੰ ਹੋਲਡ ਰੱਖੋ, ਅਸੀਂ ਕਮਰਸ਼ੀਅਲ ਲੈ ਰਹੇ ਹਾਂ। ਸੋ ਤੁਹਾਡਾ ਭਰਾ ਬਲਵਿੰਦਰ ਸਿੰਘ, ਤੁਹਾਡੇ ਫਾਦਰ ਦਾ ਨਾਮ ਕੀ ਹੈ?
ਸਰਦਾਰ ਜੈ ਸਿੰਘ।
ਜੈ ਸਿੰਘ ਤੁਹਾਡੇ ਫਾਦਰ ਸੀ, ਮਦਰ ਦਾ ਨਾਮ ਕੀ ਸੀ?
ਮਦਰ ਦਾ ਚੰਨਣ ਕੌਰ ਜੀ।
ਚੰਨਣ ਕੌਰ। ਜੈ ਸਿੰਘ ਦੇ ਸੁਪੁੱਤਰ ਜਸਵਿੰਦਰ ਸਿੰਘ ਤੁਸੀਂ ਤਾਂ ਬਲਵਿੰਦਰ ਸਿੰਘ ਆਸਟ੍ਰੇਲੀਆ ਵਿੱਚ ਰਹਿੰਦਾ, ਉਹ ਤੁਹਾਡਾ ਭਰਾ ਸਕਾ ਤੁਹਾਨੂੰ ਚੂਨਾ ਲਾ ਗਿਆ, 74 ਸਾਲ ਦਾ ਅਤੇ 70 ਲੱਖ ਦੇ ਵਿੱਚ ਚੂਨਾ ਲਾ ਗਿਆ, ਤਾਂ ਆਸਟ੍ਰੇਲੀਆ ਵਿੱਚ ਬੈਠਾ ਆ। ਹੁਣ ਤੁਹਾਡੇ ਨਾਲ ਗੱਲਬਾਤ ਕਰਦਾ ਜਾਂ ਨਹੀਂ?
ਨਹੀਂ, ਮੇਰੇ ਨਾਲ ਨਹੀਂ ਜੀ ਕਰਦਾ, ਮੈਨੂੰ ਤਾਂ ਕਹਿੰਦਾ ਲਾ ਲਾ ਜ਼ੋਰ ਜਿਹੜਾ ਲਾਉਣਾ।
ਤੇ ਤੁਹਾਨੂੰ ਡਰਾਉਂਦਾ ਧਮਕਾਉਂਦਾ ਹੈ ਕਿ ਅਸੀਂ ਇੰਡੀਆ ਆਵਾਂਗੇ ਤੁਹਾਨੂੰ ਮਾਰ ਦੇਵਾਂਗੇ?
ਇਹ ਡਰਾਉਂਦਾ ਜੀ, ਇਹ ਕਹਿੰਦਾ ਮੈਂ ਤੈਨੂੰ ਅੰਦਰ ਕਰਾਉਣਾ।
ਇਹ ਕੌਣ ਹੁੰਦਾ ਅੰਦਰ ਕਰਾਉਣ ਵਾਲਾ? ਤੁਹਾਨੂੰ ਕਿਉਂ ਕਰਾਉਣਾ? ਇੱਕ ਪਾਸੇ ਤੁਹਾਡੀ ਜ਼ਮੀਨ ਹੜੱਪ ਲਈ ਆ, ਤੁਹਾਨੂੰ ਅੰਦਰ ਕਰਾਉਣ ਦੀ ਧਮਕੀ ਕਿਉਂ ਦੇ ਰਿਹਾ? ਤੁਹਾਡੇ ਕੋਲ ਕੋਈ ਗਲਤੀ ਤਾਂ ਨਹੀਂ ਹੋਈ ਐਸੀ?
ਇਹਦੇ ਨਾਲ ਕੋਈ ਇਹ ਨਾਲ ਨਹੀਂ ਜੀ BASSI, ਜਿਹੜੀ ਮੈਂ ਤੁਹਾਨੂੰ ਕੱਲ ਦੱਸਿਆ ਸੀਗਾ ਵੀ ਮੇਰੇ ਤੇ ਇੱਕ ਕੇਸ ਹੋਇਆ, ਉਹਦੀਆਂ ਧਮਕੀਆਂ ਦੇ ਕਹਿੰਦਾ ਉਹ ਤਾਂ ਤੈਨੂੰ ਅੰਦਰ ਨਹੀਂ ਕਰਾਉਣਗੇ, ਤੈਨੂੰ ਮੈਂ ਕਰਾਉਂਗਾ, ਤੂੰ ਅੰਦਰ ਚੱਲ ਕਹਿੰਦਾ, ਇੰਡੀਆ ਚੱਲ ਕਹਿੰਦਾ, ਤੈਨੂੰ ਮੈਂ ਦੱਸਾਂਗਾ। ਇਹਦਾ ਮੁੰਡਾ ਵੀ ਇਹੀ ਮੈਨੂੰ ਧਮਕੀਆਂ ਦਿੰਦਾ ਜੀ, ਉੱਥੇ ਆਸਟ੍ਰੇਲੀਆ 'ਚੋਂ ਆ।
ਇਹ ਮੁੰਡੇ ਦਾ ਨਾਂ ਕੀ ਹੈ?
ਕਮਲਦੀਪ ਸਿੰਘ।
ਉਹ ਕਿੱਥੇ ਜੰਮ ਪਲਿਆ ਉਹਦਾ?
ਜੰਪਲ ਉਹਦਾ ਇੰਡੀਆ ਦਾ ਜੀ, ਇਹ ਸਾਰੇ ਹੀ ਉੱਥੇ ਆਸਟ੍ਰੇਲੀਅਨ ਸਿਟੀਜ਼ਨ ਲਗਾਏ ਹੋਆ।
ਡਜ਼ਨਟ ਮੈਟਰ ਕਿ ਇਹ ਤੁਹਾਨੂੰ ਧਮਕੀ ਨਹੀਂ ਦੇ ਸਕਦੇ, ਔਰ ਇਹ ਧਮਕੀ ਹੈ ਤੁਹਾਨੂੰ ਫੋਨ ਤੇ ਦਿੰਦੇ, ਰਿਕਾਰਡ ਤੁਹਾਡੇ ਪਰ ਰਿਕਾਰਡਿੰਗ ਹੈ ਕੋਈ?
BASSI ਜਿਹੜਾ ਮੇਰੇ ਕੋਲ ਰਿਕਾਰਡਿੰਗ ਨਹੀਂ ਕੋਈ ਵੀ, ਐਵੇਂ ਮੈਂ ਨਹੀਂ ਝੂਠ ਬੋਲਦਾ, ਜਿਹੜਾ ਮੇਰੇ ਫੋਨ ਤੇ ਇਹਨਾਂ ਦੀਆਂ ਕਾਲਾਂ ਆਉਂਦੀਆਂ ਸੀ ਉਹ ਮੇਰਾ ਫੋਨ ਖਰਾਬ ਹੋ ਗਿਆ, ਨਹੀਂ ਤਾਂ ਮੇਰੇ WhatsApp ਤੇ ਮੈਸੇਜ ਹੁੰਦੇ ਸੀਗੇ।
ਸੋ ਜਿਹੜਾ ਮੁੰਡਾ ਤੁਹਾਨੂੰ ਧਮਕੀ ਦਿੰਦਾ ਉਹਨਾਂ ਦਾ ਕਮਲਜੀਤ ਹੈ ਜਾਂ ਕਮਲਦੀਪ ਹੈ?
ਕਮਲ ਦੀ ਨਾ ਪੈਂਦਾ ਜੀ, ਕਮਲਦੀਪ ਸਿੰਘ।
ਕਮਲਦੀਪ ਹੈ। ਕਿੰਨੀ ਉਮਰ ਹੈ ਉਹਦੀ?
ਉਹ ਮੇਰੇ ਤੋਂ ਸਮਝ ਲਓ ਜੀ 6 ਸਾਲ ਛੋਟਾ ਆ, 51 ਸਾਲ ਦਾ ਹੋ ਗਿਆ ਆ ਉਹ ਵੀ ਮੇਰਾ ਭਤੀਜਾ।
ਇਹਨਾਂ ਨੇ ਤੁਹਾਨੂੰ ਜਿਹੜੀ ਧਮਕੀ ਦਿੱਤੀਆਂ ਆਸਟ੍ਰੇਲੀਆ ਤੋਂ ਦਿੱਤੀਆਂ ਜਾਂ ਇੰਡੀਆ ਤੋਂ ਦਿੱਤੀਆਂ?
ਆਸਟ੍ਰੇਲੀਆ ਤੋਂ ਜੀ।
ਅਗਰ ਇੰਡੀਆ ਤੋਂ ਤੁਹਾਡੇ ਨਾਲ ਕੋਈ ਸੰਪਰਕ ਨਹੀਂ ਹੋਇਆ, ਇੰਡੀਆ ਤੋਂ ਕੋਈ ਧਮਕੀ ਨਹੀਂ ਮਿਲੀ ਤੁਹਾਨੂੰ?
ਇਹਨੇ ਸਾਰੀਆਂ ਮੈਨੂੰ ਉੱਥੋਂ ਦਿੱਤੀਆਂ ਜੀ।
ਅਸੀਂ ਵਾਪਸ ਆ ਰਹੇ ਹਾਂ, ਅਸੀਂ ਕੁਝ ਕਮਰਸ਼ੀਅਲ ਲੈ ਰਹੇ ਹਾਂ, 2 ਮਿੰਟ ਦੀ ਬ੍ਰੇਕ ਲਵਾਂਗੇ, ਉਸ ਤੋਂ ਬਾਅਦ ਦੁੱਧ ਦੁੱਧ ਪਾਣੀ ਦਾ ਪਾਣੀ ਅਸੀਂ ਕਰਾਂਗੇ। ਜੀ ਹਾਂ,
ਆ ਜਾਣਾ ਮੁੜ ਕੇ।
ਮੈਂ ਜੁੱਤੀ ਲੈ ਦੇ ਘੁੰਗਰੂਆਂ ਵਾਲੀ, ਸਿਲਕ ਦੇ ਸੂਟ ਸਵਾ ਦੇ।
ਜੇ ਸੂਟ ਲੈਣ ਦੀ ਕੀਤੀ ਹੈ ਤਿਆਰੀ ਤਾਂ ਅੱਜ ਹੀ ਪਹੁੰਚੋ ਨਿਊ ਬਿੱਲਾ ਸਿਲਕ ਐਂਡ ਸਾੜੀ। ਲੁਧਿਆਣੇ ਘੁਮਾਰ ਮੰਡੀ ਦਾ ਮਸ਼ਹੂਰ ਕੱਪੜਿਆਂ ਦਾ ਸਟੋਰ ਹੁਣ BRAMPTON ਸ਼ਹਿਰ ਦੀ ਸਫਲਤਾ ਤੋਂ ਬਾਅਦ ਤੁਹਾਡੀ ਪੁਰਜੋਰ ਮੰਗ ਤੇ ਐਬਸਫੋਰਡ ਵਿੱਚ ਵੀ ਖੁੱਲ ਗਿਆ ਹੈ। ਸੂਟ ਸਾੜੀਆਂ ਦੀ ਵਾਈਡ ਵੈਰਾਈਟੀ ਦੇ ਨਾਲ-ਨਾਲ ਵਿਆਹ ਸ਼ਾਦੀਆਂ ਲਈ ਸੋਹਣੇ ਸੋਹਣੇ ਲਹਿੰਗੇ, gown, customise theme weddings design ਪੂਰੇ ਪਰਿਵਾਰ ਲਈ ਤੁਸੀਂ ਇਹਨਾਂ ਕੋਲੋਂ ਤਿਆਰ ਕਰਵਾ ਸਕਦੇ ਹੋ। ਕਾਟਨ ਦੇ ਬੇਸ਼ੁਮਾਰ ਡਿਜ਼ਾਈਨਰ ਸੂਟ ਬਹੁਤ ਹੀ ਵਾਜਬ ਕੀਮਤਾਂ ਤੇ। ਹੁਣ ਪਾਰਟੀ ਤੇ ਜਾਣ ਦੀ ਕੋਈ ਟੈਨਸ਼ਨ ਨਹੀਂ ਲੈਣੀ, ਕਿਉਂਕਿ ਇਹਨਾਂ ਕੋਲੋਂ ਤੁਹਾਡੀ ਪਸੰਦ ਦੇ ਸਾਰੇ ਹੀ ਕੱਪੜੇ ਮਿਲ ਜਾਣਗੇ। ਫਿਰ ਕਿਸ ਗੱਲ ਦੀ ਦੇਰ ਆ? ਅੱਜ ਹੀ ਮਿਲੋ 32090 ਡੋਰਮਿਕ ਐਵਨਿਊ, ਐਬਸਫੋਰਡ ਤੇ ਜਾਂ ਕਾਲ ਕਰ ਸਕਦੇ ਹੋ ਕਮਲ 604 309 1976, 604 309 1976 ਤੇ ਜਾਂ ਖੁਸ਼ੀ 7785989052, 778 598 9052। ਨਿਊ।
ਮੈਂ ਜਦੋਂ ਫਰੈਸ਼ ਮੈਰੀਨੇਟਡ ਮੀਟ ਘਰ 'ਚ ਬਾਰਬੀਕਿਊ ਕਰਦੀ ਹਾਂ ਤਾਂ ਮੇਰੇ ਹਸਬੰਡ ਮੇਰੇ ਹੱਥ ਦਾ ਜਾਦੂ ਕਹਿੰਦੇ ਨੇ, ਪਰ ਅਸਲ 'ਚ ਇਹ ਕਮਾਲ ਹੈ ਗਰਚਾ ਬ੍ਰਦਰਜ਼ ਵਾਲਿਆਂ ਦੇ ਇੱਕ ਖਾਸ ਤਰੀਕੇ ਤੇ ਸਪੈਸ਼ਲ ਮਸਾਲਿਆਂ ਨਾਲ ਮੈਰੀਨੇਟ ਕੀਤੇ ਮੀਟ ਦਾ।
ਜਿਨ੍ਹਾਂ ਦਾ meat, chicken, fish, lamb tandoori flavours ਚ ਮਿਲਦਾ ਹੈ। ਹਾਈਜੀਨਿਕ ਤੇ ਟੇਸਟ ਵਿੱਚ ਇੰਨਾ ਯੂਨੀਕ ਕਿ ਜੋ ਇੱਕ ਵਾਰ ਖਾਂਦਾ ਹੈ, ਬਸ ਫਿਰ ਰਿਹਾ ਨਹੀਂ ਜਾਂਦਾ। ਪੂਰੇ ਕੈਨੇਡਾ ਵਿੱਚ 14 ਲੋਕੇਸ਼ਨਸ ਤੋਂ ਸਰਵਿਸਿਜ਼ ਦੇ ਰਹੇ ਨੇ। ਗਰਚਾ ਮੀਟ, ਫਰੈਸ਼ਨੈਸ ਤੇ ਕੁਆਲਿਟੀ ਦਾ ਦੂਜਾ ਨਾਂ।
ਸਿਆਣੇ ਸੱਚ ਕਿ ਦੁਨੀਆ ਰੰਗ ਬਰੰਗੀ ਹੈ, ਕਿਸੇ ਦਾ ਕੋਈ ਨਹੀਂ ਬੇਲੀ ਹੈ। ਔਰ